ਹਾਂਜੀ ਦੋਸਤੋ, ਕੀ ਹਾਲ ਚਾਲ ਏ? ਮੀਂਹ ਪੈਣ ਤੋਂ ਬਾਅਦ mosam, ਹੁਣ ਮੀਂਹ ਨੇ ਵੀ ਪੈਣਾ ਹੀ ਆ। ਹੁਣ ਫਸਲਾਂ ਪੱਕ ਰਹੀਆਂ ਨੇ, ਇਹਨੇ ਆਪਣਾ ਫਰਜ਼ ਨਿਭਾਉਣਾ ਵੀ ਕਿਸੇ ਦਾ ਨੁਕਸਾਨ ਹੁੰਦਾ ਕੁਝ ਨਹੀਂ ਦੇਖਦਾ ਪਰਮਾਤਮਾ। ਕੁਝ ਪਰਮਾਤਮਾ ਦਾ ਕਸੂਰ ਆ, ਕੁਝ ਇਨਸਾਨਾਂ ਦਾ ਕਸੂਰ ਆ। ਰਲ ਮਿਲ ਕੇ ਚੱਲਦਾ ਸਭ ਕੁਛ। ਫਸਲਾਂ ਦਾ ਟਾਈਮ ਆ ਹੁਣ ਵੱਢਣ ਦਾ, ਉਹਨੇ ਆਪਣੇ ਰੰਗ ਦਿਖਾਊਗਾ। ਦੇਖੋ ਕੀ ਹਾਲਾਤ ਨੇ। ਇਹ ਆਪਣਾ ਕੰਮ ਕਰ ਰਿਹਾ, ਅਸੀਂ ਆਪਣਾ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।